Aam Aadmi party ਤੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਘਰ ਈਡੀ ਦਾ ਛਾਪਾ ਵੱਜਿਆ। ਇਸ ਦੇ ਨਾਲ ਹੀ ਸਾਬਕਾ ਮੰਤਰੀ bharat bhushan ashu ਦੇ ਕਰੀਬੀ ਮੰਨੇ ਜਾਂਦੇ ਉਸ ਦੇ ਘਰ ਵੀ ਛਾਪਾ ਵੱਜਦਾ ਔਰ ਇਸ ਛਾਪੇ ਦੇ ਵਿੱਚੋਂ ਕੀ ਕੁਝ ਕਾਰਨ ਦੱਸੇ ਗਏ ਨੇ ਔਰ ਇਸ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਲੀਡਰਾਂ ਦੀ ਪ੍ਰਤੀਕਿਰਿਆ ਕੀ ਆਈ ਹੈ, ਖਾਸ ਕਰਕੇ ਜਿਹੜੇ ਐਮਪੀ ਦੇ ਘਰ ਛਾਪਾ ਵੱਜਿਆ ਉਸ ਨੇ ਐਕਸ ਪੋਸਟ ਦੇ ਜ਼ਰੀਏ ਕੀ ਬਿਆਨ ਸਾਂਝਾ ਕੀਤਾ ਹੈ, ਇਸ ਦੀ ਵੀ ਅਸੀਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਮੁੱਢਲੀ ਜਾਣਕਾਰੀ ਜੋ ਆ ਰਹੀ ਹੈ ਕਿ ਪੰਜਾਬ ਦੇ ਆਪ ਸੰਸਦ ਮੈਂਬਰ ਨੇ ਜਿਹੜੇ ਰਾਜ ਸਭਾ ਮੈਂਬਰ ਈਡੀ ਦੇ ਉਸ ਦੇ ਘਰ ਦੇ ਉੱਤੇ ਰੇਡ ਮਾਰੀ ਹੈ। ਵਿਦੇਸ਼ੀ ਲੈਣ ਦੇਣ ਦਾ ਕਨੈਕਸ਼ਨ ਦੱਸਿਆ ਜਾ ਰਿਹਾ ਔਰ ਮਨੀਸ਼ ਸਿਸੋਦੀਆ ਨੇ ਕਿਹਾ ਕਿ ਮੋਦੀ ਨੇ ਆਪਣਾ ਤੋਤਾ ਮੈਨਾ ਖੁੱਲੇ ਛੱਡ ਦਿੱਤੇ ਨੇ। ਇੱਕ ਵਾਰੀ ਫੇਰ ਪੰਜਾਬ ਦੇ ਸਾਬਕਾ ਮੰਤਰੀ bharat bhushan ashu ਦੇ ਕਰੀਬੀ ਤੇ ਫਾਈਨੈਂਸਰ ਹੇਮੰਤ ਸੂਦ ਅਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਘਰ ਜਿਹੜਾ ਆ ਚੰਡੀਗੜ੍ਹ ਰੋਡ ਦੇ ਉੱਤੇ ਹੈਂਪਟਨ ਹੋਮਜ਼ ਨਾਮ ਦੀ ਇੱਕ ਕਲੋਨੀ ਹੈ, ਉੱਥੇ ਸਵੇਰੇ ਸਵੇਰੇ ਈਡੀ ਨੇ ਛਾਪਾ ਮਾਰਿਆ। ਦੱਸਿਆ ਜਾ ਰਿਹਾ ਹੈ ਕਿ ਟਰਾਂਸਪੋਰਟ ਟੈਂਡਰ ਘੁਟਾਲੇ ਦੇ ਵਿੱਚ bharat bhushan ashu ਦਾ ਨਾਮ ਆਉਣ ਤੋਂ ਬਾਅਦ ਈਡੀ ਨੇ ਮਾਮਲੇ ਦੀ ਜਾਂਚ ਆਪਣੇ ਹਵਾਲੇ ਕਰ ਲਈ ਹੈ। ਇਸ ਤੋਂ ਬਾਅਦ ਈਡੀ ਦੇ ਸਾਹਮਣੇ ਕਈ ਵਿਦੇਸ਼ੀ ਲੈਣ ਦੇਣ ਆਏ ਨੇ। ਇਹਨਾਂ ਵਿਦੇਸ਼ੀ ਲੈਣ ਦੇਣ ਦੇ ਵਿੱਚ ਨੂੰ ਹੇਮੰਤ ਸੂਦ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਫਿਲਹਾਲ ਈਡੀ ਨੇ ਕਿਸੇ ਵੀ ਅਧਿਕਾਰੀ ਨੇ ਇਸ ਮਾਮਲੇ ਦੀ ਕੋਈ ਪੁਸ਼ਟੀ ਨਹੀਂ ਕੀਤੀ। ਈਡੀ ਲਗਾਤਾਰ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਤੇ ਹੇਮੰਤ ਸੂਦ ਤੋਂ ਪੁੱਛਗਿੱਛ ਕਰ ਰਹੀ ਹੈ। ਉਹਨਾਂ ਦੀਆਂ ਸੰਪਤੀਆਂ ਦਾ ਰਿਕਾਰਡ ਆ ਜਿਹੜਾ ਉਹ ਵੀ ਇਕੱਠਾ ਕੀਤਾ ਜਾ ਰਿਹਾ ਤੇ ਪਰਿਵਾਰ ਦੇ ਸਾਰੇ ਮੋਬਾਈਲ ਫੋਨ ਬੰਦ ਕਰਵਾ ਦਿੱਤੇ ਗਏ ਸਨ। ਉਦੋਂ ਹੀ ਛਾਪੇ ਦੇ ਦੌਰਾਨ ਸੰਸਦ ਬੋਲੇ ਨੇ ਕਿ ਜਾਂਚ ਦੇ ਵਿੱਚ ਸਹਿਯੋਗ ਜ਼ਰੂਰ ਦੇਣਗੇ। ਇਸ ਮਾਮਲੇ 'ਚ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾਈ ਹੈ, ਜਿਸ ਦੇ ਵਿੱਚ ਲਿਖਿਆ ਹੈ ਕਿ ਮੈਂ ਇੱਕ ਇੱਜ਼ਤਦਾਰ ਨਾਗਰਿਕ ਹਾਂ, ਤਲਾਸ਼ੀ ਕਿਉਂ ਲਈ ਜਾ ਰਹੀ ਹੈ ਇਸ ਦੇ ਬਾਰੇ ਮੈਨੂੰ ਕੁਝ ਪਤਾ ਨਹੀਂ, ਪਰ ਮੈਂ ਵਿਸ਼ਵਾਸ ਦਿਵਾਉਣਾ ਕਿ ਏਜੰਸੀ ਦੇ ਨਾਲ ਜਾਂਚ ਦੇ ਵਿੱਚ ਪੂਰਾ ਸਹਿਯੋਗ ਕਰਾਂਗਾ ਔਰ ਉਹਨਾਂ ਦੇ ਹਰ ਇੱਕ ਸਵਾਲ ਦਾ ਜਵਾਬ ਦੇਵਾਂਗਾ। ਮਨੀਸ਼ ਸਿਸੋਦੀਆ ਨੇ ਵੀ ਲਿਖਿਆ ਕਿ ਮੋਦੀ ਜੀ ਨੇ ਆਪਣੇ ਤੋਤਾ ਮੈਨਾ ਖੁੱਲੇ ਛੱਡ ਦਿੱਤੇ ਨੇ। ਦਿੱਲੀ ਸਰਕਾਰ ਦੇ ਵਿੱਚ ਸਾਬਕਾ deputy ਸੀਐਮ Manish Sisodia post ਕਰਦੇ ਨੇ, ਕੇਂਦਰ ਸਰਕਾਰ ਦੇ ਉੱਤੇ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ ਔਰ ਐਕਸ ਪੋਸਟ ਦੇ ਉੱਤੇ ਲਿਖਦੇ ਨੇ ਕਿ ਅੱਜ ਫਿਰ ਮੋਦੀ ਜੀ ਨੇ ਆਪਣੇ ਤੋਤਾ ਮੈਨਾ ਖੁੱਲੇ ਛੱਡ ਦਿੱਤੇ ਨੇ। ਅੱਜ ਸਵੇਰੇ ਹੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਘਰ ਈਡੀ ਨੇ ਈਡੀ ਵਾਲੇ ਰੇਡ ਕਰ ਰਹੇ ਨੇ ਔਰ ਪਿਛਲੇ ਦੋ ਸਾਲਾਂ ਦੇ ਵਿੱਚ ਇਹਨਾਂ ਨੇ ਅਰਵਿੰਦ ਕੇਜਰੀਵਾਲ ਦੇ ਘਰ ਵੀ ਰੇਡ ਕੀਤੀ ਹੈ, ਮੇਰੇ ਘਰ ਵੀ ਰੇਡ ਕਰ ਲਈ ਸੀ, ਸੰਜੇ ਸਿੰਘ ਦੇ ਘਰ ਵੀ ਰੇਡ ਕੀਤੀ ਹੈ, ਸਤਿੰਦਰ ਜੈਨ ਦੇ ਘਰ ਵੀ ਰੇਡ ਕੀਤੀ ਗਈ ਹੈ, ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ। ਪੂਰੀ ਸ਼ਿੱਦਤ ਦੇ ਨਾਲ ਤੋਂ ਮੋਦੀ ਜੀ ਦੀਆਂ ਏਜੰਸੀਆਂ ਲੱਗੀਆਂ ਹੋਈਆਂ ਨੇ। ਇੱਕ ਤੋਂ ਬਾਅਦ ਇੱਕ ਫਰਜ਼ੀ ਕੇਸ ਬਣਾਉਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਤੋੜਨ ਦੇ ਲਈ ਲੋਕ ਕਿਸੇ ਵੀ ਹੱਦ ਤੱਕ ਇਹ ਜਾ ਸਕਦੇ ਨੇ, ਪਰ ਕੋਸ਼ਿਸ਼ ਕਿੰਨੀ ਵੀ ਇਹ ਕਰ ਲੈਣ ਆਮ ਆਦਮੀ ਪਾਰਟੀ ਵਾਲੇ ਨਾ ਰੁਕੇ ਨੇ, ਨਾ ਵਿਕੇ ਨੇ, ਨਾ ਡਰੇ ਨੇ। ਇਹ ਗੱਲ ਆਖੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਸਾਬਕਾ ਡਿਪਟੀ ਸੀਐਮ ਦਿੱਲੀ ਦੇ ਮਨੀਸ਼ ਸਿਸੋਦੀਆ ਨੇ। ਕਹਿੰਦੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਜਿੰਨਾ ਮਰਜ਼ੀ ਦੱਬਣ ਦੀ ਕੋਸ਼ਿਸ਼ ਕਰ ਲਓ ਇਹਨਾਂ ਏਜੰਸੀਆਂ ਦੇ ਜ਼ਰੀਏ, ਪਰ ਨਾ ਕਦੇ ਰੁਕੇ ਨੇ, ਨਾ ਹੀ ਵਿਕੇ ਨੇ ਤੇ ਨਾ ਹੀ ਉਹ ਡਰੇ ਨੇ। ਇਹ ਗੱਲ ਦਾ ਦਾਅਵਾ ਕੀਤਾ ਗਿਆ। ਹੁਣ ਸਾਬਕਾ ਮੰਤਰੀ bharat bhushan ashu ਪਹਿਲਾਂ ਹੀ ਈਡੀ ਵੱਲੋਂ ਗ੍ਰਿਫਤਾਰ ਹੋ ਚੁੱਕੇ ਨੇ। ਇਸ ਤੋਂ ਪਹਿਲਾਂ ਲੁਧਿਆਣੇ ਦੇ ਜਿਹੜੇ ਰਹਿਣ ਵਾਲੇ ਨੇ Bharat Bhushan ਆਸ਼ੂ। ਈਡੀ ਦੀ ਟੀਮ ਨੇ ਜਲੰਧਰ ਤੋਂ ਉਹਨਾਂ ਨੂੰ ਪੁੱਛਗਿੱਛ ਲਈ ਸੱਦਿਆ ਸੀ, ਉੱਥੇ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। Bharat Bhushan ਆਸ਼ੂ ਇਸ ਵੇਲੇ ਈਡੀ ਦੀ ਹਿਰਾਸਤ ਦੇ ਵਿੱਚ ਨੇ ਔਰ ਈਡੀ ਦੇ ਵਿੱਚ ਉਹਨਾਂ ਨੇ money laundering act ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਇਹਨਾਂ ਦੋਵਾਂ ਕੇਸਾਂ ਦੇ ਵਿੱਚ ਸੰਜੀਵ ਅਰੋੜਾ ਤੇ ਜਿਹੜੇ Bharat Bhushan ਆਸ਼ੂ ਨੇ, ਉਹਨਾਂ ਦੇ ਜਿਹੜੇ ਫਾਈਨਾਂਸਰ ਨੇ ਹੇਮੰਤ ਸੂਦ, ਉਹ ਹੁਣ ਦੋਵੇਂ ਕੀ ਇੱਕ ਵੱਖੋ ਵੱਖਰੇ ਕੇਸ ਦੇ ਵਿੱਚ ਰੇਡਾਂ ਹੋਈਆਂ ਨੇ ਜਾਂ ਕੀ ਹੈ, ਆਪਸ ਦੇ ਵਿੱਚ ਕੀ ਕਨੈਕਸ਼ਨ, ਇਸ ਦੇ ਬਾਰੇ ਹਾਲੇ ਤੱਕ ਈਡੀ ਨੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਆ। ਪਰ ਟੈਂਡਰ ਘੁਟਾਲੇ ਮਾਮਲੇ ਦੇ ਵਿੱਚ Bharat Bhushan ਆਸ਼ੂ ਦੀਆਂ ਮੁਸ਼ਕਲਾਂ ਪਹਿਲਾਂ ਹੀ ਵਧੀਆਂ ਹੋਈਆਂ ਨੇ, ਫਿਰ ਉਹਨਾਂ ਦੇ ਜਿਹੜਾ ਫਾਈਨਾਂਸਰ ਹੈ ਹੇਮੰਤ ਸੂਦ, ਉਸ ਦੇ ਘਰ ਵੀ ਰੇਡ ਮਾਰੀ ਤੇ ਨਾਲ ਹੀ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਘਰ ਰੇਡ ਵੱਜੀ। ਉਹਨਾਂ ਨੇ ਕਿਹਾ ਕਿ ਮੈਂ ਇੱਕ ਇੱਜ਼ਤਦਾਰ ਨਾਗਰਿਕ ਹਾਂ, ਹਰ ਸਵਾਲ ਦਾ ਜਵਾਬ ਵੀ ਦਿਆਂਗਾ, ਪਰ ਮੈਨੂੰ ਨਹੀਂ ਪਤਾ ਕਿ ਇਹ ਰੇਡ ਕਿਉਂ ਹੋ ਰਹੀ ਹੈ। ਇਸ ਦੇ ਬਾਰੇ ਸੰਜੀਵ ਅਰੋੜਾ ਨੇ ਗੱਲ ਆਖੀ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਅਪਡੇਟ ਆਉਂਦਾ ਹੈ। ਫਿਲਹਾਲ ਈਡੀ ਦੇ ਛਾਪੇ ਨੇ ਟੈਨਸ਼ਨ ਜ਼ਰੂਰ ਵਧਾ ਦਿੱਤੀ aam aadmi party ਦੇ ਲੀਡਰਾਂ ਦੀ। ਔਰ ਨਾਲ ਹੀ ਇਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਨੇ ਦਾਅਵਾ ਕੀਤਾ ਕਿ ਰੇਡਾਂ ਸਾਡੇ ਸਾਰਿਆਂ ਦੇ ਘਰਾਂ ਵਿੱਚ ਵੱਜੀਆਂ ਪਰ ਕੁਝ ਨਹੀਂ ਮਿਲਿਆ, ਪਰ ਜਿੰਨਾ ਮਰਜ਼ੀ ਵਰਤ ਲਿਆ ਜਾਵੇ ਏਜੰਸੀਆਂ ਨੂੰ, ਸਾਡੇ ਖਿਲਾਫ ਕੁਝ ਨਹੀਂ ਲੱਭੇਗਾ ਔਰ ਨਾ ਹੀ ਅਸੀਂ ਡਰੇ ਹਾਂ, ਨਾ ਵਿਕੇ ਹਾਂ, ਨਾ ਰੁਕੇ ਹਾਂ, ਇਸੇ ਤਰ੍ਹਾਂ ਅਸੀਂ ਆਪਣੀ ਚਾਲ ਚੱਲਦੇ ਰਵਾਂਗੇ। ਇਹ ਸਾਰੀਆਂ ਗੱਲਾਂ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਮਨੀਸ਼ ਸਿਸੋਦੀਆ। ਦੇਖਦੇ ਹਾਂ ਕੀ ਅਪਡੇਟ ਆਉਂਦਾ ਤਾਜ਼ਾ, ਜਿਵੇਂ ਵੀ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।